ਇਤਨੀ ਲੱਗ ਜੀ ਤਾਂ ਕਿ ਮੈਕਡੋਨਲ ਕਾਫੇ ਤੇ ਕੀ ਰਾਤ ਆਗਲ ਲੱਗੀ ਜਿਸ ਨਾਲ ਤੁਹਾਡੀ ਸਾਰੀ ਦੁਕਾਨ ਜਿਹੜੀ ਸੜ ਕੇ ਸੁਆਹ ਹੋ ਗਈ ਇਹ ਸਾਰਾ ਮਾਮਲਾ ਜੀ ਸਰ ਇਹਨਾਂ ਥੋੜੇ ਦਿਨ ਪਹਿਲਾਂ ਆਪਾਂ ਨੇ ਇੱਥੇ ਕੰਮ ਕਰਦੇ ਵੇ ਸੀ ਕਿ ਨਾ ਤਿੰਨ ਚਾਰ ਜਨੇ ਮੁੰਡੇ ਆਏ ਤੇ ਉਹਨੇ ਦਾ ਆਰਡਰ ਦਿੱਤਾ ਉਹਨਾਂ ਨੇ ਖਾ ਪੀ ਕੇ ਤੇ ਅਹੀਂ ਤਾਂ ਹੀ ਮੰਗੇ ਮੇਰੀ ਵਾਈਫ ਵੇਖਿਆ ਇੱਥੇ ਉਹਨਾਂ ਨੇ ਪੈਸੇ ਮੰਗੇ ਥੋੜੀ ਬਤਮੀਜੀ ਕੀਤੀ ਉਹਨਾਂ ਨੇ ਤੇ ਜਦੋਂ ਆਪਾਂ ਉਹਨਾਂ ਨੂੰ ਕਹੇ ਕਿ ਤੁਸੀਂ ਨਹੀਂ ਪੈਸੇ ਦੇਣ ਤੁਸੀਂ ਜਾਓ ਇੰਨੀ ਗੱਲ ਕਹੀਆ ਤੇ ਇਹ ਮੁੰਡੇ ਪਿੱਛੋਂ ਨਹੀਂ ਆਣ ਕਹਿੰਦੇ ਇਹ ਮੁੰਡੇ ਸਿਰ ਸੁਰ ਪਾੜ ਕੇ ਬਹੁਤ ਸੱਟ ਲੱਗ ਗਈ ਆ ਤਾਂ ਅਹੀਂ ਥਾਣੇ ਵੀ ਦੋ ਵਜੇ ਦਰਖਾਸਤ ਦਿੱਤੀ ਆ ਤੇ ਇੱਕ ਵਾਰੀ ਇਹਦੀ ਉਹਨਾਂ ਦਿੱਤੀ ਮੁੰਡੇ ਵੀ ਸਿਰ ਸੁਰ ਪਾੜ ਕੇ ਇੱਕ ਵਾਰੀ ਮੈਨੂੰ ਖੇਤਮ ਕਰ ਦੇ ਦੇ ਉਹਨੂੰ ਗੋਲੀਆਂ ਮਾਰ ਦੇ ਨੀ ਦਾ ਕਰ ਦੇਣਾ ਤੇ ਦੋ ਦਰਖਾਸਤਾਂ ਥਾਣੇ ਦਿੱਤੀਆਂ ਅਜੇ ਤੱਕ ਕੋਈ ਵੇਖਿਆ ਤਾਂ ਅੱਗ ਲੱਗੀ ਚਾਨ ਬੁੱਝ ਕੇ ਅੱਗ ਲਾਈ ਹਰ ਇੱਕ ਚੀਜ਼ ਕੱਲੀ ਕੱਲੀ ਸਾੜ ਕੇ ਗੇ ਲੱਗ ਗੋਗੇ ਕੋਈ ਮਤਲਬ ਸਾਰਾ ਕੁਝ ਨਹੀਂ ਬਚਿਆ ਸਾਰੀ ਦੁਕਾਨ ਸਾੜ ਕੇ ਸੁਆਹ ਹੋ ਗਈ ਏ ਕਿੰਨਾ ਕੁ ਨੁਕਸਾਨ ਹੋਇਆ ਤਾਂ ਕੀ ਕੀ 5-7 ਲੱਖ ਰਸੂ ਸਾਰਾ ਟੁੱਟ ਨਹੀਂ ਸੜ ਗਿਆ ਓਵਨ ਹੀ ਵੱਡੇ ਪੀਜ਼ਾ ਓਵਨ ਵੱਡੇ ਹੀ ਮਾਈਕ੍ਰੋਵੇਵ ਹੀ ਵੱਡੇ ਫਰੈਅਰ ਹੀ ਵੱਡੇ ਫ੍ਰਿਜ ਹੀ ਏਸੀ ਹੀ ਕੈਂਡੀਆਂ ਹੀ ਪੱਖੇ ਹੀ ਏਸੀ ਹੀ ਸਾਰਾ ਕੁਝ ਬਲਨ ਸਾਰਾ ਕੁਝ ਹੀ ਸੁਆਹ ਹੋ ਗਿਆ ਤੇ ਇਹ ਕਿੰਨਾ ਕੁ ਨੁਕਸਾਨ ਕੌਣ ਚਲਾਕ ਤੋਂ ਪ੍ਰਾਪਤ ਇਹਦੇ ਤਾਂ ਮੁੰਡਾ ਕਿਹ ਜੀ ਇਹੋ ਮੁੰਡੇ ਆਕਾਸ਼ਦੀਪ ਮੁੰਡਾ ਇੱਕ ਇੱਕ ਅਬੀਆ ਦੇ ਇੱਕ ਮੁੰਡਾ ਬੰਟੀ ਇਹਨਾਂ ਨਾਲ ਇਹੋ ਉਦੋਂ ਇੱਥੇ ਆਣ ਕਿ ਮੈਂ ਵਾਈਪ ਬੈਠੀ ਉਦੋਂ ਥੋੜੀ ਮਖੌਲਬਾਜੀ ਕੀਤੀ ਇਹਨਾਂ ਨੇ ਅਹੀਂ ਘਾਇਆ ਤੇ ਇਹ ਦੇ ਕਿ ਚੱਲੇ ਮੁੰਡੇ ਦੇ ਗੱਲ ਪਾ ਕੇ ਮੇਰੇ ਸਾਡੇ ਕੋਲ ਲੱਗ ਕੇ ਅਸੀਂ ਥਾਣੇ ਦੋ ਤਿੰਨ ਕਾਸਾ ਦਿੱਤੀ ਉਤ ਬਾਅਦ ਵੀ ਕੋਈ ਸਾਰੇ ਹੀ ਜਾਣੇ ਰਹੇ ਆ ਜਾ ਕੇ ਬੈਠ ਕੇ ਆਏ ਮੇਰੇ ਬੈਠ ਕੇ ਆਏ ਕੋਈ ਪਰਵਾਹੀ ਨਹੀਂ ਦੀ ਹਾਰ ਕੇ ਜਾਣਾ ਛੱਡਿਆ ਤੇ ਅੱਜ ਸਾਰਾ ਕੰਮ ਹੋ ਗਿਆ ਸਰ ਕਹਿੰਦਾ ਵੀ ਜੇ ਉਦੋਂ ਸਰਵਾਈ ਹੁੰਦੀ ਤੁਹਾਡੀ ਹਾਂ ਜੀ ਜੇ ਉਦੋਂ ਸਰਵਾਈ ਹੁੰਦੀ ਤਾਂ ਨਾਥ ਉਹ ਪਸਾਜ ਕਿੱਦੇ ਘੋਮਤ ਰੰਦੇ ਆ ਇਦਾਂ ਹੀ ਫੇਰ ਕਹਿੰਦੇ ਆ ਵੀ ਉਹਨਾਂ ਨੇ ਸਾਡਾ ਜਿੱਥੇ ਖਲੋਣ ਦੀ ਨਿਕਲ ਗਿਆ ਲਾਵ ਨੇ ਕੀ ਕਾਲਿਆ ਸਾਡਾ ਉਹ ਫੇਰ ਮਚੋੜੇ ਘੋਮਰੇ ਸਾਨੂੰ ਫੇਰ ਸਰ ਤੰਕੀ ਜੰਦੇ ਆ ਤਾਨੂੰ ਕਹਦਾ ਕੋਈ ਦਾਲਾ ਦਾ ਥਾਣੇ ਜਾਂਦੇ ਆ ਥਾਣੇ ਜਾ ਕੇ ਕੋਈ ਸਰਵਾਈ ਨਹੀਂ ਹੁੰਦੀ ਤਾਂ ਮਾਨ ਇਨਸਾਫ ਹੀ ਹੈ ਤੁਹਾਡੇ ਸਾਹਮਣੇ ਇਹਨਾਂ ਨੁਕਸਾਨਾਂ ਦਾ ਮੈਂ ਤਾਂ ਇਦਾਂ ਲੋਕਾਂ ਤੋਂ ਪਾਏ ਫੜ ਫੜ ਕੇ ਕੰਮ ਸ਼ੁਰੂ ਕੀਤਾ ਹੈ ਕਰਦਾ ਜੋ ਕੇ ਕੰਮ ਚੰਗੀ ਕੀਤਾ ਹੈ ਤਾਂ ਸਾਡਾ ਨੁਕਸਾਨ ਹੋ ਗਿਆ ਮੇਰੇ ਕੋਲ ਕੁਛ ਹੀ ਮਾਰ ਕਾ ਜੁਗੜ ਨਹੀਂ ਰਿਹਾ ਨਾਤਾ Akashdeep Singh ਹਾਂਜੀ Akashdeep ਕੀ ਸਾਰੀ ਰਾਤ ਅੱਗ ਲੱਗ ਕੇ ਤੜਾਕਿਆ ਆਵੇ ਮਤੋਂ ਮਾਰ ਚੜੀ ਸਾਰੇ ਤਿੰਨ ਮੁੰਡੇ ਆਈ ਪੀਤੀ ਉਹ ਹੋ ਗਏ ਥੋੜੇ ਦਿਨ ਹੀ ਹੋ ਗਏ ਤੇ ਪੀਤੀ ਹੈ ਜੀ ਇਹਨਾਂ ਨੇ ਅੰਕ ਇਤੇ ਪੀ ਕੇ ਆਰਡਰ ਦਿੱਤਾ ਮੈਂ ਬਣਾ ਗਏ ਤੇ ਮੈਂ ਪੈਸੇ ਮੰਗਦੇ ਅੰਕੇ ਕਿੱਦੇ ਪੈਸੇ ਨਹੀਂ ਦੇਨੇ ਤੇ ਮੈਂ じゃ ਕੋਈ ਨਹੀਂ ਦੇਨੇ ਤੇ ਚੱਲ ਜੋ ਇੰਨੀ ਗੱਲਾਂ ਕਹੀ ਤੇ ਮੈਂ ਮਾ ਗੱਲੇ 'ਚ ਬੈਠਾ ਮਗਲੋਂ ਹੀ ਆਏ ਧਿਆਨ ਕੇ ਬਾਰੇ ਗੱਲ ਪੈ ਗਏ ਛੱਟ ਲੱਗ ਗਿਆ ਛੱਟ ਲੱਗ ਗਿਆ ਇੱਥੇ ਮਰਚੂਰੀ 600 ਪਾਰ ਗਈ ਤੇ ਥਾਣੇ ਤੇ ਕੁੜੀ ਨੇ ਬਤਮੀਜੀ ਬੜੀ ਕੀਤੀ ਸੀ ਇਹਨਾਂ ਨੇ ਬਸ ਬਾਤ ਤਰੇ ਯਾਨੀ ਮਾਹਾਂ ਜੀ ਥਾਣੇ ਗਿਆ ਪਰ ਨਹੀਂ 2-3 ਦਿਨ ਜਾਂਦੇ ਦੇ ਪਰ ਨਹੀਂ ਸੁਣਾਈ ਨਹੀਂ ਆਈ ਹੱਦੀ ਉੱਤੇ ਹਾਂ ਜੀ ਉੱਥੇ ਰੇ ਮੈਂ ਇੱਕ ਦਿਨ ਲਿਆ ਅੱਛਾ ਤੁਹਾਡਾ ਕੱਟੀ ਆ ਉੱਥੇ ਅਮਰ ਕੱਟੀ ਥਾਣੇ ਕੱਟ ਕੇ ਦੇ ਥਾਣੇ ਕੱਟ ਕੇ ਦੇ ਗਏ ਆ ਤੂੰ ਬਿੜਵਾ ਕੇ ਥਾਣੇ ਦੇ ਕੇ ਆ ਅਮਰ ਪਰ ਫਿਰ ਵੀ ਕੋਈ ਖ਼ਬਰ ਨਹੀਂ ਪਰ ਐਡਾ ਕੁੰਮ ਦੇ ਫਰੀ ਘਰ ਚ ਦੇ ਤੁਹਾਡਾ ਕੀ ਦੋਸ਼ ਹੈ ਵੀ ਆਪਾਂ ਸੀ ਕਿ ਮੈਨੂੰ ਉਹਨਾਂ ਨੂੰ ਜਾਂ ਉਹਨਾਂ ਨੂੰ ਉਧਰ ਹੀ ਪੱਕਾ ਹੀ ਸੱਕ ਉੱਥੇ ਹੀ ਆ ਉਹਨਾਂ ਤੇ ਹੀ ਮਾਤਰ ਮੰਗਰਨ ਨੂੰ ਸਾਫ਼ ਚਾਹੀਦਾ ਕਿ ਕਿੰਨੇ ਪੈਸੇ ਲੱਗੇ ਆ ਵੇਖੋ ਸਾਰੀ ਦੁਕਾਨ ਸਾਡੀ ਤੁਹਾਡੇ ਸਾਹਮਣੇ ਹੀ ਸਾਰਾ ਦੀ ਮੈਕਡੋਨਲ ਕਾਫੇ ਤੇ ਜਿਹੜੀ ਆ ਅੱਜ ਅੱਗ ਲੱਗੀ ਤੇ ਉਹਨਾਂ ਦਾ ਦੋ ਸਾਰੀ ਦੁਕਾਨ ਜਿਹੜੀ ਸਰਕੇ ਸਵਾਹ ਗਈ ਤੇ ਉਹਨਾਂ ਦਾ ਦੋ ਜਿਹੜੀ ਸਾਡੀ ਅੱਗ ਲਗਾਈ ਗਈ ਇਸ ਤੋਂ ਪਹਿਲਾਂ ਵੀ ਇਹਨਾਂ ਦੀ ਲੜਾਈ ਝਗੜਾ ਹੋਇਆ ਸੀ ਕਿਤੇ ਉਹਨਾਂ ਦੀ ਹਾਲ ਹੀ ਕਿੜੀ ਆ ਸਾਰਾ ਕੇਸ ਜਿਹੜਾ ਪੈਟਿਕ ਪਿਆ ਅੱਜ ਇਹਨਾਂ ਦੀ ਅੱਗ ਲੱਗੀ ਤੁਜੀ ਮੌਕੇ ਤੇ ਆ ਕੀ ਕਹਿੰਦੇ ਇਹਨਾਂ ਨੂੰ ਕੁਝ ਦਿਨ ਪਹਿਲਾਂ ਇੱਕ ਦਰਖਾ ਦਿੱਤੀ ਸੀ ਵੀ ਅਸੀਂ ਦੁਕਾਨ ਤੇ ਕੰਮ ਕਰ ਰਹੀ ਸੀ ਆਕਾਸ਼ ਨਾਮ ਦਾ ਮੁੰਡਾ ਇੱਕ ਦੋ ਦੇ ਨਾਲ ਹੋਰ ਸਾਥੀ ਨੇ ਉਹਨਾਂ ਨੇ ਦੁਕਾਨ ਤੇ ਮਤਲਬ ਸਾਡੀ ਲੜਕੀ ਨੂੰ ਮਜ਼ਾਕ ਕੀਤਾ ਤੇ ਮਤਲਬ ਸਾ ਆਪਣੇ ਮੇਰੇ ਸੱਟ ਵੀ ਆਪਣੇ ਮਾਰੀ ਸਿਰ ਵਿੱਚ ਸਿਰ ਤੇ ਸੱਟ ਮਾਰੀ ਤੇ ਫਿਰ ਨਾ ਮੈਡੀਕਲ ਲਿਆ ਜੀ ਤੇ ਇਹਦਾ ਮੈਡੀਕਲ ਐਕਸ ਰਿਪੋਰਟ ਵੀ ਕਰ ਨਹੀਂ ਆ ਜੇ ਨੰਦੀ ਆਈ ਤੇ ਉਹਦੇ ਸਬੰਧ ਵਿੱਚ ਮੈਂ ਉਹਨਾਂ ਦੇ ਘਰ ਆ ਆਪ ਗਿਆ ਤੋਸੀ ਦੇ ਘਰ ਤੋਸੀ ਘਰ ਨਹੀਂ ਮਿਲੇ ਇੱਕਦਮ ਇਹਨਾਂ ਇਹਨਾਂ ਤੇ ਬਾਜ਼ਾਰ ਖੜਾ ਸੀ ਬਾਜ਼ਾਰ ਕਹਿੰਦੇ ਬਾਜ਼ਾਰ ਵੇਖ ਕੇ ਪੁੱਤ ਨੂੰ ਵੇਖ ਕੇ ਤੇ ਉਹ ਭੱਜ ਗਿਆ ਉਹਨਾਂ ਦੇ ਘਰ ਦੇ ਆਣ ਪੁੱਛਿਆ ਕਿੱਥੇ ਆਉਂ ਕਹਿੰਦੇ ਜੀ ਸਾਡੇ ਮੁੰਡੇ ਰਿਆ ਉਹ ਨਸ਼ਈਆ ਤੇ ਘਰ ਨਹੀਂ ਹੁੰਦੇ ਤੇ ਜਦੋਂ ਵੀ ਘਰ ਆਏ ਤਾਂ ਅਸੀਂ ਤੁਹਾਨੂੰ ਮੁਹਰਫਾ ਦਾਂਗੇ ਅੱਜ ਉਹਨੇ ਥਾਣੇ ਗਏ ਇਹਨਾਂ ਕਹਿ ਰਹੇ ਦੁਕਾਨ ਤੇ ਅੱਗ ਲੱਗੀ ਹੈ ਮੈਂ ਆ ਕੇ ਮੌਕਾ ਦੇਖਿਆ ਵਾ ਬਾਕੀ ਇਹਨਾਂ ਦੁਕਾਨ ਨੂੰ ਜਿਹੜੀ ਅੱਗ ਉਹ ਉਪਰੀ ਪਲਾਨਿੰਗ ਤਰੀਕੇ ਨਾਲ ਲਾਈ ਗਈ ਹੈ ਕਿਉਂਕਿ ਜਿਸ ਉਹਦਾ ਲੱਗੀ ਦੀ ਇਹ ਤਾਂ ਕੋਈ ਚੀਜ਼ ਨਹੀਂ ਬਚਣੀ ਤੇ ਜਿਸ ਤਰੀਕੇ ਨਾਲ ਅੱਗ ਲੱਗੀ ਹੈ ਇਸ ਹਿਸਾਬ ਨਾਲ ਜਾਪਦਾ ਵੀ ਇਹ ਆਪਣੇ ਸੇ ਵਿਅਕਤੀ ਦਾ ਜਾਨ ਪੁੱਜ ਕੇ ਸਰਾਤ ਨਾਲ ਅੱਗ ਲਾਈ ਗਈ ਹੈ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੂੰ ਜਿੰਨਾ ਤੇ ਸ਼ੱਕ ਹੋ ਗਈ ਆ ਜਿੰਨਾ ਹਾਂ ਦਿਖਾ ਦਿਆਂ ਦੀ ਆ ਗਈ ਮੇਰੇ ਕੋਲ ਆ ਜਿੰਨਾ ਤੇ ਸ਼ੱਕ ਯਾਰ ਕਰਦੇ ਆ ਉਹਨਾਂ ਨੂੰ ਚੁੱਕ ਕੇ ਲਿਆ ਕੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬੰਦੀ ਉਹ ਕਰਦੇ ਆ